ਪੇਸ਼ ਹੈ b.s. ਬੀਰ ਦੀ ਕਹਾਣੀ ਡਰਨਾ। ਦੁਨੀਆ ਦੇ ਪ੍ਰਸਿੱਧ ਇੱਕ ਗਰੁੱਪ ਆਫ ਕੰਪਨੀਜ਼ ਦੇ ਚੇਅਰਮੈਨ ਦਾ ਮੈਂ ਪੀ ਏ ਹਾਂ। ਸਾਡੀ ਸੰਸਥਾ ਦਾ ਰਜਿਸਟਰਡ ਦਫ਼ਤਰ ਇੱਕ ਦਿੱਲੀ ਵਿੱਚ ਹੈ ਅਤੇ ਕਾਰਪੋਰੇਟ ਅਤੇ ਮਾਰਕੀਟਿੰਗ ਦਫ਼ਤਰ ਮੁੰਬਈ ਵਿੱਚ। ਸਾਡੇ ਇਸ ਸਨਅਤੀ ਅਦਾਰੇ ਵਿੱਚ ਅਠਾਈ ਕੰਪਨੀਆਂ ਨੇ, ਜਿਹੜੀਆਂ ਵੱਖ-ਵੱਖ ਉਤਪਾਦਾਂ ਨਾਲ ਜੁੜੀਆਂ ਹੋਈਆਂ। ਸਾਡੇ ਚੇਅਰਮੈਨ ਦਾ ਇੱਕੋ ਇੱਕ ਉਦੇਸ਼ ਹੈ ਕਿ ਜਿਹੜੀ ਵੀ ਕੰਪਨੀ ਘਾਟੇ 'ਚ ਜਾ ਰਹੀ ਹੋਵੇ, ਉਸ ਨੂੰ ਜਾਂ ਤਾਂ ਬੰਦ ਕਰ ਦਿਓ, ਨਹੀਂ ਤਾਂ ਵੇਚ ਦਿਓ। ਇਸ ਗਰੁੱਪ ਵਿੱਚ ਤਿੰਨ ਕੰਪਨੀਆਂ ਘਾਟੇ 'ਚ ਜਾ ਰਹੀਆਂ। ਚੇਅਰਮੈਨ ਨੇ ਮੈਨੂੰ ਇਹਨਾਂ ਤਿੰਨਾਂ ਕੰਪਨੀਆਂ ਦੇ ਸੀ ਈ ਓ ਨੂੰ ਬੁਲਾਉਣ ਲਈ ਕਿਹਾ। ਤਿੰਨਾਂ ਸੀ ਈ ਓ ਨਾਲ ਵੱਖ-ਵੱਖ ਮੀਟਿੰਗਾਂ ਕੀਤੀਆਂ ਅਤੇ ਕੁਝ ਗੁਪਤ ਫੈਸਲੇ ਲਏ ਗਏ। ਲਗਭਗ ਨੱਬੇ ਫੀਸਦੀ ਫੈਸਲਿਆਂ ਬਾਰੇ ਮੈਨੂੰ ਜਾਣਕਾਰੀ ਹੁੰਦੀ ਹੈ ਅਤੇ ਬਾਕੀ ਦੇ ਕੁਝ ਫੈਸਲਿਆਂ ਬਾਰੇ ਮੈਨੂੰ ਵੀ ਨਹੀਂ ਦੱਸਿਆ ਜਾਂਦਾ। ਮੈਂ ਪਿਛਲੇ ਪੱਚੀ ਸਾਲਾਂ ਤੋਂ ਆਪਣੇ ਬਾਸ ਦੇ ਨਾਲ ਹਾਂ। ਆਪਣੇ ਬੌਸ ਪ੍ਰਤੀ ਮੇਰੀ ਵਫਾਦਾਰੀ 'ਤੇ ਅੱਜ ਤੱਕ ਕਿਸੇ ਨੂੰ ਵੀ ਮੈਂ ਕਿੰਤੂ ਪਰੰਤੂ ਕਰਨ ਦਾ ਮੌਕਾ ਨਹੀਂ ਦਿੱਤਾ। ਅਹਿਮਦਾਬਾਦ ਤੋਂ ਮੈਂ ਐਮ ਬੀ ਏ ਕੀਤੀ ਹੋਈ ਹੈ। ਕਈ ਵਾਰ ਚੇਅਰਮੈਨ ਮੇਰੇ ਨਾਲ ਵੀ ਕਈ ਗੁਪਤ ਫੈਸਲਿਆਂ 'ਤੇ ਵਿਚਾਰ ਵਟਾਂਦਰੇ ਕਰ ਲੈਂਦੇ ਨੇ। ਅਠਾਈ ਕੰਪਨੀਆਂ ਬਾਰੇ ਮੇਰੇ ਬੌਸ ਨੇ ਇੱਕ ਸੰਯੁਕਤ ਫਲਾਪੀ ਸੀ ਡੀ ਆਪਣੇ ਕੋਲ ਵੀ ਰੱਖੀ ਹੋਈ ਹੈ। ਬੌਸ ਦੇ ਲਗਭਗ ਪੰਜਾਹ ਤੋਂ ਵੱਧ ਕੁਸ਼ਲ ਸਲਾਹਕਾਰ ਨੇ, ਜੋ ਵੱਖ-ਵੱਖ ਖੇਤਰਾਂ ਵਿੱਚ ਅਥਾਰਟੀ ਮੰਨੇ ਜਾਂਦੇ ਨੇ। ਇਹ ਸਲਾਹਕਾਰ ਕਿਸੇ ਹੋਰ ਨੂੰ ਆਪਣੀ ਸਲਾਹ ਨਹੀਂ ਵੇਚ ਸਕਦੇ। ਇਹਨਾਂ ਨੂੰ ਇੰਨਾ ਵੱਡਾ ਪੈਕੇਜ ਦਿੱਤਾ ਜਾਂਦਾ ਕਿ ਉਹ ਸੁਪਨੇ ਵਿੱਚ ਵੀ ਦੂਜੀ ਕੰਪਨੀ ਦੀ ਭਲਾਈ ਬਾਰੇ ਨਹੀਂ ਸੋਚਦੇ। ਇਹੀ ਹਾਲ ਮੇਰਾ। ਮੈਨੂੰ ਵੀ ਇੱਕ ਬਹੁਤ ਵੱਡਾ ਪੈਕੇਜ ਮਿਲਿਆ ਹੋਇਆ ਹੈ। ਪਹਿਲੀ ਗੱਲ ਇਹ ਹੈ ਕਿ ਮੈਂ ਕੋਈ ਵੀ ਕਿਸੇ ਤੋਂ ਤੋਹਫਾ ਸਵੀਕਾਰ ਨਹੀਂ ਕਰਦਾ। ਜੇ ਕੋਈ ਜ਼ਬਰਦਸਤੀ ਦੇ ਜਾਵੇ ਤਾਂ ਬੌਸ ਨੂੰ ਮੈਂ ਇਸ ਤੋਂ ਜਾਣੂ ਕਰਵਾ ਦਿੰਦਾ। ਬੌਸ ਤੋਹਫੇ ਦੇਣ ਵਾਲਿਆਂ 'ਤੇ ਪੈਣੀ ਨਜ਼ਰ ਰੱਖਦੇ ਨੇ। ਜਿਸ ਨੇ ਕਦੇ ਤੋਹਫਾ ਦੇਣ ਜਾਂ ਲੈਣ ਦੀ ਹਿੰਮਤ ਕੀਤੀ, ਉਸ ਦਾ ਪੱਤਾ ਸਾਫ਼ ਹੋ ਜਾਂਦਾ। ਕਿਸੇ ਵੀ ਤਰ੍ਹਾਂ ਉਸ ਨਾਲ ਲੈਣ ਦੇਣ ਨਹੀਂ ਹੁੰਦਾ। ਇਸ ਤਰ੍ਹਾਂ ਸਾਡੀ ਇਸ ਸੰਸਥਾ ਵਿੱਚ ਤੋਹਫਾ ਸੱਭਿਆਚਾਰ ਨੂੰ ਪੂਰੀ ਤਰ੍ਹਾਂ ਨਾਲ ਰੱਦ ਕੀਤਾ ਗਿਆ। ਸਾਡੀ ਸੰਸਥਾ ਪੂਰਨ ਤੌਰ 'ਤੇ ਪ੍ਰੋਫੈਸ਼ਨਲ ਨਿਯਮਾਵਲੀ ਅਤੇ ਕਾਇਦੇ ਕਾਨੂੰਨ 'ਤੇ ਚੱਲਦੀ ਹੈ। ਕਿਸੇ ਪਾਰਟੀ ਨੂੰ ਜਾਂ ਕਿਸੇ ਸੰਸਥਾ ਨੂੰ ਜੇ ਕੁਝ ਦਾਨ ਜਾਂ ਮਾਇਕ ਮਦਦ ਦੇਣੀ ਹੋਵੇ ਤਾਂ ਉਹ ਵੀ ਇੱਕ ਨੰਬਰ ਵਿੱਚ, ਭਾਵੇਂ ਇੱਕ ਰੁਪਏ ਦੀ ਮਾਇਕ ਮਦਦ ਹੋਵੇ ਜਾਂ ਇੱਕ ਕਰੋੜ ਦੀ ਜਾਂ ਇਸ ਤੋਂ ਵੀ ਵਧੇਰੇ। ਸਾਡੇ ਨਾਲ ਲੈਣ ਦੇਣ ਦੀ ਗੱਲ ਜਾਂ ਚਰਚਾ ਆਮਦਨ ਟੈਕਸ ਵਾਲੇ ਵੀ ਨਹੀਂ ਕਰਦੇ। ਸਾਡੇ ਬੌਸ ਨੇ ਇਸ ਸੰਸਥਾ ਨੂੰ ਕੁਝ ਨਿਯਮਾਂ ਅਤੇ ਅਸੂਲਾਂ 'ਤੇ ਆਧਾਰਿਤ ਕੀਤਾ ਹੋਇਆ।
ਰਹੀ ਗੱਲ ਕੰਪਨੀਆਂ ਨਾਲ ਬਰਾਬਰ ਟੱਕਰ ਲੈਣ ਦੇ ਹਥਕੰਡੇ ਅਪਣਾਉਣ ਦੀ, ਤਾਂ ਸਾਡੀ ਸੰਸਥਾ ਰਾਜਾ ਹਰੀਸ਼ ਚੰਦਰ ਦੀ ਪੈਰੋਕਾਰ ਨਹੀਂ ਹੈ। ਤੇ ਮੈਂ ਤੁਹਾਨੂੰ ਦੱਸ ਰਿਹਾ ਕਿ ਸਾਡੇ ਚੇਅਰਮੈਨ ਨੇ ਘਾਟੇ ਵਿੱਚ ਜਾ ਰਹੀਆਂ ਤਿੰਨਾਂ ਕੰਪਨੀਆਂ ਦੇ ਸੀ ਈ ਓ ਨਾਲ ਵੱਖ-ਵੱਖ ਗੱਲ ਕੀਤੀ ਤੇ ਆਪਣੇ ਭਵਿੱਖ ਦੀਆਂ ਨੀਤੀਆਂ 'ਤੇ ਚਰਚਾ ਕਰਕੇ ਕੁਝ ਨਤੀਜੇ ਕੱਢੇ ਤੇ ਸਪਸ਼ਟ ਆਖ ਦਿੱਤਾ ਕਿ ਅਗਲੇ ਸਾਲ ਤੁਹਾਡੀਆਂ ਕੰਪਨੀਆਂ ਨੇ ਲਾਭ ਪ੍ਰਾਪਤ ਕਰਨਾ ਹੀ ਹੈ, ਨਹੀਂ ਤਾਂ ਤੁਸੀਂ ਜਾਣਦੇ ਹੀ ਹੋ। ਸਾਡੇ ਚੇਅਰਮੈਨ ਆਮ ਤੌਰ 'ਤੇ ਆਪਣੀਆਂ ਕੰਪਨੀਆਂ ਦੇ ਸੀ ਈ ਓ ਨਾਲ ਹੀ ਮਿਲਦੇ ਨੇ ਅਤੇ ਕਦੇ-ਕਦਾਈਂ ਕੰਪਨੀਆਂ ਦੇ ਪ੍ਰੈਜ਼ੀਡੈਂਟ ਨਾਲ ਵੀ। ਕਿਸੇ ਵੀ ਕੰਪਨੀ ਦੇ ਜਨਰਲ ਮੈਨੇਜਰ, ਉਪ ਪ੍ਰੈਜ਼ੀਡੈਂਟ ਨੂੰ ਮਿਲਣ ਦਾ ਨਾ ਤਾਂ ਉਹਨਾਂ ਕੋਲ ਸਮਾਂ ਹੁੰਦਾ ਅਤੇ ਨਾ ਹੀ ਉਹ ਲੋੜ ਸਮਝਦੇ ਨੇ। ਮੈਨੂੰ ਮੇਰੀ ਮਦਦ ਲਈ ਸੱਤ ਸਹਾਇਕ ਦਿੱਤੇ ਗਏ, ਪਰ ਕੋਈ ਵੀ ਸਹਾਇਕ ਬੌਸ ਨਾਲ ਸਿੱਧੀ ਗੱਲ ਕਰਨ ਦੀ ਹਿੰਮਤ ਨਹੀਂ ਜੁਟਾ ਪਾਉਂਦਾ। ਉਂਝ ਤਾਂ ਮੈਂ ਛੁੱਟੀ ਲੈਂਦਾ ਹੀ ਨਹੀਂ। ਜੇ ਬਹੁਤ ਹੀ ਗੰਭੀਰ ਮਾਮਲਾ ਹੋਵੇ ਤੇ ਮੈਨੂੰ ਛੁੱਟੀ ਲੈਣੀ ਪੈ ਜਾਵੇ ਤਾਂ ਸਭ ਤੋਂ ਸੀਨੀਅਰ ਸਹਾਇਕ ਕ੍ਰਿਸ਼ਨਾ ਮੂਰਤੀ ਮੇਰੀ ਥਾਂ ਲੈ ਲੈਂਦਾ। ਉਂਝ ਮੈਂ ਉਦੋਂ ਛੁੱਟੀ ਲੈਂਦਾ ਜਦੋਂ ਬੌਸ ਵਿਦੇਸ਼ ਜਾਂਦਾ। ਕਈ ਵਾਰ ਤਾਂ ਉਹ ਮੈਨੂੰ ਵੀ ਆਪਣੇ ਨਾਲ ਵਿਦੇਸ਼ ਲੈ ਜਾਂਦੇ ਨੇ। ਤਾਂ ਕੁਝ ਨੀਤੀਆਂ ਬਾਰੇ ਮੈਨੂੰ ਵੀ ਜਾਣੂ ਕਰਾ ਦਿੱਤਾ ਗਿਆ ਤੇ ਹਰ ਸੀ ਈ ਓ ਦੇ ਨਾਲ ਮੈਂ ਕੰਮ ਕਰਨਾ ਸੀ ਤੇ ਹਰ ਸੀ ਈ ਓ ਨੇ ਪਹਿਲਾਂ ਮੈਨੂੰ ਰਿਪੋਰਟ ਦੇਣੀ ਹੁੰਦੀ ਹੈ ਤੇ ਮੈਂ ਬੌਸ ਨੂੰ ਉਸ ਤੋਂ ਜਾਣੂ ਕਰਵਾਉਣਾ। ਮੈਂ ਬੌਸ ਤੇ ਸਾਰੇ ਸੀ ਈ ਓ ਦੇ ਵਿਚਕਾਰ ਪੁਲ ਜਾਂ ਮਿਡਲਮੈਨ ਦੀ ਭੂਮਿਕਾ ਨਿਭਾਉਂਦਾ। ਤਿੰਨਾਂ ਸੀ ਈ ਓ ਨੇ ਵਿਰੋਧੀ ਕੰਪਨੀਆਂ ਦੇ ਥਿੰਕ ਟੈਂਕਰਾਂ ਨਾਲ ਕਿਸੇ ਵਿਚੋਲੇ ਦੁਆਰਾ ਗੱਲਬਾਤ ਕੀਤੀ ਤੇ ਉਹਨਾਂ ਨੂੰ ਢਾਈ ਗੁਣਾ ਪੈਕੇਜ ਦੀ ਪੇਸ਼ਕਸ਼ ਕੀਤੀ ਗਈ ਤੇ ਘੱਟੋ ਘੱਟ ਤਿੰਨ ਸਾਲਾਂ ਦਾ ਇਕਰਾਰਨਾਮਾ ਸੀ। ਅਸੀਂ ਆਪਣੀਆਂ ਜੁਗਤਾਂ ਵਿੱਚ ਸਫਲ ਹੋਏ ਤੇ ਵਿਰੋਧੀ ਕੰਪਨੀਆਂ ਦੇ ਮੁੱਖ ਛੇ ਮਾਰਕੀਟਿੰਗ ਅਧਿਕਾਰੀ ਸਾਡੀ ਕੰਪਨੀ ਵਿੱਚ ਆ ਗਏ। ਹਰੇਕ ਨੂੰ ਇੱਕ ਕਰੋੜ ਨੈੱਟ ਸਾਲਾਨਾ ਪੈਕੇਜ ਦਿੱਤਾ ਗਿਆ ਤੇ ਉਹਨਾਂ ਦਾ ਆਮਦਨ ਟੈਕਸ ਵੀ ਕੰਪਨੀ ਨੇ ਦੇਣਾ ਮਨਜ਼ੂਰ ਕੀਤਾ। ਪਹਿਲਾਂ ਵਾਲੀ ਕੰਪਨੀ ਤੋਂ ਉਹਨਾਂ ਨੂੰ ਤੀਹ ਤੇ ਚਾਲੀ ਲੱਖ ਦੇ ਵਿਚਕਾਰ ਸਾਲਾਨਾ ਪੈਕੇਜ ਮਿਲਦਾ ਸੀ। ਛੇ ਦੇ ਛੇ ਜਣਿਆਂ ਨੂੰ ਵੱਖ-ਵੱਖ ਮੈਟਰੋ ਸ਼ਹਿਰਾਂ ਵਿੱਚ ਨਿਯੁਕਤ ਕਰਤਾ। ਹਰੇਕ ਨੂੰ ਵਾਈਸ ਪ੍ਰੈਜ਼ੀਡੈਂਟ ਦਾ ਅਹੁਦਾ ਵੀ ਦਿੱਤਾ ਗਿਆ। ਹਰੇਕ ਨੂੰ ਇੱਕ ਪੀਏ, ਇੱਕ ਸ਼ਾਨਦਾਰ ਫਲੈਟ ਤੇ ਹਰੇਕ ਨੂੰ ਇੱਕ ਨਵੀਂ ਮਰਸੀਡੀਜ਼ ਕਾਰ ਉਪਲਬਧ ਕਰਵਾਈ ਗਈ। ਪਹਿਲੇ ਦੋ ਮਹੀਨੇ ਉਹਨਾਂ ਨੂੰ ਆਰਾਮ ਦਿੱਤਾ ਗਿਆ ਤਾਂ ਕਿ ਉਹ ਪਿਛਲੀ ਕੰਪਨੀ ਨੂੰ ਵਿਸਾਰ ਕੇ ਪੁਰਾਣੇ ਕੰਮ ਕਰਨ ਦੇ ਤਰੀਕੇ ਨੂੰ ਵੀ ਭੁਲਾ ਸਕਣ।
ਇਸੇ ਦੌਰਾਨ ਉਹਨਾਂ ਤੋਂ ਪੁਰਾਣੀ ਕੰਪਨੀਆਂ ਦੇ ਕੰਮ ਕਰਨ ਦੀ ਗੁਪਤ ਜਾਣਕਾਰੀ ਵੀ ਪ੍ਰਾਪਤ ਕਰ ਲਈ ਗਈ ਹੈ। ਹਰੇਕ ਨੂੰ ਪਰਿਵਾਰ ਦੇ ਨਾਲ ਵਿਦੇਸ਼ਾਂ ਵਿੱਚ ਦੋ ਮਹੀਨੇ ਲਈ ਭੇਜ ਦਿੱਤਾ ਗਿਆ। ਵਾਪਸ ਆਏ ਤਾਂ ਮਾਰਕੀਟਿੰਗ ਦੀਆਂ ਨੀਤੀਆਂ ਦੀ ਜਾਣਕਾਰੀ ਲੈਣ ਲਈ Japan, German, America, U K, France ਆਦਿ ਵੱਖ-ਵੱਖ ਦੇਸ਼ਾਂ ਵਿੱਚ ਭੇਜਿਆ ਗਿਆ, ਜਿੱਥੇ ਉਹ ਫਾਈਵ ਸਟਾਰ ਹੋਟਲਾਂ ਵਿੱਚ ਰਹਿੰਦੇ, ਖੂਬ ਖਾਂਦੇ ਪੀਂਦੇ ਤੇ ਮੌਜ ਮਸਤੀ ਕਰਦੇ। ਉੱਥੇ ਵੀ ਕੋਈ ਖਾਸ ਕੰਮ ਨਹੀਂ ਦਿੱਤਾ ਗਿਆ ਸੀ ਤੇ ਨਾ ਹੀ ਉੱਥੋਂ ਦੀਆਂ ਕੰਪਨੀਆਂ ਨੇ ਉਹਨਾਂ ਨੂੰ ਕੁਝ ਨਵਾਂ ਸਿਖਾਉਣਾ ਸੀ। ਜੋ ਕੁਝ ਉਹਨਾਂ ਨੂੰ ਉੱਥੇ ਸਿਖਾਇਆ ਗਿਆ ਤਾਂ ਬਸ ਬੱਚਿਆਂ ਵਰਗੀਆਂ ਗੱਲਾਂ। ਦੇਸ਼ ਵਿੱਚ ਆ ਕੇ ਮੁੜ ਉਹਨਾਂ ਨੂੰ ਕੁਝ ਦੇਰ ਆਰਾਮ ਕਰਵਾਇਆ ਗਿਆ। ਇਸ ਤਰ੍ਹਾਂ ਹੌਲੀ-ਹੌਲੀ ਦੋ ਸਾਲ ਲੰਘ ਗਏ। ਬੱਚਿਆਂ ਦੀ ਪੜ੍ਹਾਈ ਦਾ ਖਰਚਾ ਵੀ ਕੰਪਨੀ ਸਹਿ ਰਹੀ ਹੈ, ਹਾਲਾਂਕਿ ਇਕਰਾਰਨਾਮੇ ਵਿੱਚ ਅਜਿਹਾ ਕੁਝ ਵੀ ਨਹੀਂ ਸੀ। ਇਹ ਛੇ ਅਧਿਕਾਰੀ ਵੱਧ ਤੋਂ ਵੱਧ ਸਮਾਂ ਆਪਣੇ ਆਪਣੇ ਪਰਿਵਾਰ ਨਾਲ ਬਿਤਾ ਰਹੇ ਹਨ ਤੇ ਉਹਨਾਂ ਦੇ ਪਰਿਵਾਰ ਵਾਲੇ ਸਾਡੀ ਕੰਪਨੀ ਤੋਂ ਬਹੁਤ ਹੀ ਖੁਸ਼ ਨੇ। ਦੋ ਸਾਲਾਂ ਦੇ ਬਾਅਦ ਨਵਾਂ ਪੈਕੇਜ ਸਾਰਿਆਂ ਨੂੰ ਦੇ ਦਿੱਤਾ ਗਿਆ। ਦਸ ਦਸ ਲੱਖ ਰੁਪਏ ਇੱਕ ਕਰੋੜ ਤੋਂ ਇਲਾਵਾ ਹਰੇਕ ਥਿੰਕ ਟੈਂਕਰ ਨੂੰ ਦਿੱਤੇ ਗਏ, ਪਰ ਕੰਮ ਨਹੀਂ ਦਿੱਤਾ ਗਿਆ। ਕੁਝ ਸਮੇਂ ਬਾਅਦ ਉਹਨਾਂ ਛੇਆਂ ਨੂੰ ਸਮਝ ਆਉਣ ਲੱਗੀ ਕਿ ਕੰਮ ਤੋਂ ਬਿਨਾਂ ਉਹਨਾਂ ਨੂੰ ਇੰਨਾ ਵੱਡਾ ਪੈਕੇਜ ਕਿਉਂ ਦਿੱਤਾ ਜਾ ਰਿਹਾ ਹੈ। ਦੋ ਸਾਲ ਪਹਿਲਾਂ ਜਦੋਂ ਆਏ ਸੀ ਤਾਂ ਬਿਲਕੁਲ ਤੂਤ ਦੀ ਛਟੀ ਵਰਗੇ ਲੰਮ ਸਲੰਮੇ ਸਨ। ਹੁਣ ਹੱਥ 'ਤੇ ਹੱਥ ਰੱਖ ਕੇ ਬੈਠੇ ਰਹਿੰਦੇ ਨੇ। ਖਾਣ ਪੀਣ ਨੂੰ ਚੰਗਾ, ਘੁੰਮਣ ਫਿਰਨ ਲਈ ਮਰਸਡੀਜ਼ ਕਾਰਾਂ, five star hotel, Kingfisher Airlines ਵਿੱਚ ਬਿਜ਼ਨਸ ਕਲਾਸ ਆਦਿ ਆਦਿ ਆਦਿ। ਦੂਜੇ ਪੈਕੇਜ ਦੀ ਡੀਲ ਵੇਲੇ ਉਹਨਾਂ ਸਾਰੇ ਛੇ ਜਣਿਆਂ ਦਾ ਸਰੀਰ ਬੇਡੌਲ ਹੋ ਗਿਆ ਸੀ। ਢਿੱਡ ਬਾਹਰ ਨਿਕਲ ਆਏ, ਚਿਹਰੇ ਦੀ ਚਮੜੀ ਢਿਲਕਣ ਲੱਗ ਪਈ। ਜ਼ਿਆਦਾ ਖਾਣ ਪੀਣ ਤੇ ਸਕਾਚ ਪੀ ਪੀ ਕੇ ਬਲੱਡ ਪ੍ਰੈਸ਼ਰ ਸਧਾਰਨ ਨਹੀਂ ਰਹਿ ਗਿਆ। ਇੱਕ ਨੂੰ ਸ਼ੂਗਰ ਦੀ ਸ਼ਿਕਾਇਤ ਵੀ ਹੋ ਗਈ ਹੈ। ਕੋਲੈਸਟਰੋਲ ਤਾਂ ਲਗਭਗ ਸਾਰਿਆਂ ਦੇ ਹੀ ਵੱਧ ਗਏ ਨੇ। ਹੁਣ ਉਹਨਾਂ ਛੇਆਂ ਨੂੰ ਪਤਾ ਲੱਗਿਆ ਕਿ ਸਭ ਕੁਝ ਉਹਨਾਂ ਨੂੰ ਮਾਰਕੀਟਿੰਗ ਦੇ ਖੇਤਰ ਵਿੱਚ ਸਿਰਫ ਡਰਨਾ ਬਣਾ ਕੇ ਖੜ੍ਹਾਉਣ ਦੇ ਮਨੋਰਥ ਹਿੱਤ ਕੀਤਾ ਗਿਆ। ਇਹ ਸਿਰਫ ਇੱਕ ਚਾਲ ਸੀ। ਉਹਨਾਂ ਦੇ ਦਿਮਾਗ ਨੂੰ ਖਾਲੀ ਰੱਖ ਕੇ ਜੰਗਾਲ ਲਾ ਦਿੱਤਾ ਗਿਆ। ਹੁਣ ਥਿੰਕ ਟੈਂਕਰ ਦੀ ਗੁਣਵੱਤਾ ਰੱਖਣ ਵਾਲਿਆਂ ਨੂੰ ਮਾਰਕੀਟਿੰਗ ਖੇਤਰ ਵਿੱਚ ਭੁਲਾ ਦਿੱਤਾ ਗਿਆ ਹੈ। ਹੁਣ ਉਹਨਾਂ ਦੇ ਨਾਵਾਂ ਦੀ ਮਾਰਕੀਟਿੰਗ ਖੇਤਰ ਵਿੱਚ ਕੋਈ ਚਰਚਾ ਨਹੀਂ ਹੁੰਦੀ। ਦੂਜੀ ਗੱਲ, ਉਹਨਾਂ ਨੂੰ ਕੰਪਨੀ ਵਿੱਚ ਰੱਖ ਕੇ ਪਹਿਲਾਂ ਵਾਲੇ ਅਧਿਕਾਰੀਆਂ ਦੀ ਕੰਮ ਕਰਨ ਦੀ ਸਮਰੱਥਾ ਵਧਾ ਲਈ ਗਈ ਸੀ।
ਪੁਰਾਣਾ ਸਟਾਫ ਸਿਰ ਤੋੜ ਕੰਮ ਕਰਨ ਲੱਗ ਪਿਆ, ਕਿਉਂਕਿ ਉਹਨਾਂ ਦੇ ਸਾਹਮਣੇ ਡਰਨੇ ਖੜ੍ਹੇ ਕਰ ਦਿੱਤੇ ਗਏ। ਕਦੋਂ ਰਾਤ ਹੁੰਦੀ ਹੈ ਤੇ ਕਦੋਂ ਦਿਨ, ਉਹਨਾਂ ਨੂੰ ਕੁਝ ਵੀ ਪਤਾ ਨਾ ਲੱਗਦਾ। ਸੁਪਨੇ ਵਿੱਚ ਵੀ ਉਹ ਸਾਰੇ ਕੰਪਨੀ ਲਈ ਕੰਮ ਕਰਦੇ ਰਹਿੰਦੇ। ਇੰਝ ਲੱਗਦਾ ਜਿਵੇਂ ਉਹਨਾਂ ਨੇ ਕੰਪਨੀ ਦੇ ਲਈ ਹੀ ਜਨਮ ਲਿਆ ਹੋਵੇ। ਪਰਿਵਾਰਕ ਤੇ ਜਾਤੀ ਜ਼ਿੰਦਗੀ ਨੂੰ ਭੁਲਾਉਣ ਲਈ ਉਹ ਮਜਬੂਰ ਹੋ ਗਏ ਸੀ। ਉਹਨਾਂ ਨੇ ਚਰਚਿਤ ਥਿੰਕ ਟੈਂਕਰਾਂ ਤੋਂ ਵਧੀਆ ਕੰਮ ਕਰਕੇ ਦਿਖਾਉਣ ਦਾ ਇਰਾਦਾ ਬਣਾ ਲਿਆ ਤੇ ਪਿਛਲੇ ਕੁਝ ਸਮੇਂ ਤੋਂ ਕੰਪਨੀ ਅੱਗੇ ਵਧ ਰਹੀ ਹੈ। ਤੀਜੀ ਗੱਲ, ਇਹਨਾਂ ਛੇਆਂ ਦੇ ਬਦਲ ਇਸ ਕੰਪਨੀ ਨੇ ਲੱਭ ਲਏ ਨੇ। ਪੁਰਾਣੇ ਕਰਮਚਾਰੀਆਂ ਨੂੰ ਕੁਝ ਨਵਾਂ ਕਰਕੇ ਦਿਖਾਉਣ ਦੇ ਮੌਕੇ ਦਿੱਤੇ ਗਏ ਤੇ ਘਾਟੇ ਵਿੱਚ ਜਾ ਰਹੀਆਂ ਕੰਪਨੀਆਂ ਵੀ ਹੁਣ ਦੂਜੇ ਸਾਲ ਵਿੱਚ ਹੀ ਲਾਭ ਕਮਾਉਣ ਲੱਗ ਪਈਆਂ ਨੇ। ਤੀਜੇ ਸਾਲ ਲਈ ਨਿਸ਼ਾਨਾ ਰੱਖਿਆ ਗਿਆ ਕਿ ਲਾਭ ਦੋ ਸੌ ਫੀਸਦੀ ਹੋਵੇ। ਇਹਨਾਂ ਕੰਪਨੀਆਂ ਦੇ ਸ਼ੇਅਰ ਵੀ ਹੁਣ ਉੱਪਰ ਜਾਣ ਲੱਗੇ ਨੇ। ਸਾਡੀ ਕੰਪਨੀ ਇਹਨਾਂ ਛੇਆਂ ਨੂੰ ਇਕੱਠੇ ਨਹੀਂ ਹੋਣ ਦਿੰਦੀ ਸੀ। ਉਹ ਵੱਖਰੀ ਗੱਲ ਹੈ ਕਿ ਉਹ ਕਦੇ ਕਦਾਈਂ ਆਪਸ ਵਿੱਚ ਫੋਨ ਜਾਂ ਮੋਬਾਈਲ ਉੱਤੇ ਗੱਲ ਕਰ ਲੈਂਦੇ ਹੋਣਗੇ। ਤੀਜੇ ਸਾਲ ਦਾ ਪੈਕੇਜ ਖਤਮ ਹੋਣ ਵਾਲਾ ਹੈ। ਇਹ ਛੇ ਹੁਣ ਕੁਝ ਫੈਸਲਾ ਲੈਣ ਦੇ ਕਾਬਲ ਨਹੀਂ ਰਹਿ ਗਏ ਹਨ ਕਿ ਉਹਨਾਂ ਨੇ ਅੱਗੇ ਕੀ ਕਰਨਾ। ਹੁਣ ਉਹ ਕਾਗਜ਼ ਦੇ ਰਾਵਣ ਵਾਂਗ ਕੰਬਣ ਲੱਗੇ ਸਨ। ਆਪਣੇ ਭਵਿੱਖ ਦੇ ਬਾਰੇ ਫਿਕਰਮੰਦ ਨੇ। ਥਿੰਕ ਟੈਂਕਰਾਂ ਦੇ ਨਾਮ ਸਿਰਫ ਇੱਕ ਗਿਣੀ ਮਿਥੀ ਰਣਨੀਤੀ ਅਧੀਨ ਕੂੜੇਦਾਨ ਵਿੱਚ ਸੁੱਟ ਦਿੱਤੇ ਗਏ ਨੇ। ਸਾਡੇ ਚੇਅਰਮੈਨ ਨੇ ਤਿੰਨ ਸਾਲ ਬਾਅਦ ਦੁਬਾਰਾ ਮੀਟਿੰਗ ਸੱਦੀ। ਤਿੰਨਾਂ ਕੰਪਨੀਆਂ ਦੇ ਸੀ ਈ ਓ ਨੂੰ ਸੱਦਿਆ ਗਿਆ, ਪਰ ਇਸ ਵਾਰ ਤਿੰਨਾਂ ਸੀ ਈ ਓ ਨੂੰ ਇਕੱਠੇ ਬੁਲਾਇਆ ਗਿਆ। ਮੈਨੂੰ ਵੀ ਇਸ ਮੀਟਿੰਗ ਵਿੱਚ ਸ਼ਾਮਲ ਕਰ ਲਿਆ ਗਿਆ ਹੈ। ਕੁੱਲ ਪੰਜ ਵਿਅਕਤੀਆਂ ਨੇ ਸ਼ਾਮਲ ਹੋਣਾ, ਇੱਕ ਬੌਸ ਤੇ ਤਿੰਨ ਸੀ ਈ ਓ ਤੇ ਪੰਜਵਾਂ ਮੈਂ। ਅਸੀਂ ਚਾਰੋਂ ਪਹਿਲਾਂ ਹੀ ਕਾਨਫਰੰਸ ਹਾਲ ਵਿੱਚ ਬੈਠ ਗਏ ਹਾਂ। ਚੇਅਰਮੈਨ ਦੇ ਆਉਣ ਦੀ ਉਡੀਕ ਕਰਨ ਲੱਗੇ। ਤਿੰਨਾਂ ਸੀ ਈ ਓ ਦੇ ਚਿਹਰੇ ਅੱਧੇ ਖਿੜੇ ਹੋਏ ਸਨ ਤੇ ਅੱਧੇ ਮੁਰਝਾਏ ਹੋਏ। ਉਹਨਾਂ ਨੂੰ ਪਤਾ ਸੀ ਕਿ ਕੰਪਨੀਆਂ ਕਿਵੇਂ ਘਾਟੇ ਤੋਂ ਉੱਭਰੀਆਂ ਨੇ। ਇਸ ਵਿੱਚ ਉਹਨਾਂ ਦਾ ਦਿਮਾਗ ਨਹੀਂ, ਬੌਸ ਦਾ ਦਿਮਾਗ ਚੱਲਿਆ ਸੀ। ਹੋ ਸਕਦਾ ਕਿ ਬੌਸ ਨੂੰ ਇਹ ਸਲਾਹ ਕਿਸੇ ਸਲਾਹਕਾਰ ਤੋਂ ਮਿਲੀ ਹੋਵੇ, ਪਰ ਇਹਨਾਂ ਤਿੰਨਾਂ ਸੀ ਈ ਓ ਨੂੰ ਪਤਾ ਸੀ ਕਿ ਕੰਪਨੀਆਂ ਨੂੰ ਲਾਭ ਵਿੱਚ ਲਿਆਉਣ ਦੇ ਲਈ ਉਹਨਾਂ ਦੇ ਸਿਰਫ ਯਤਨ ਸਨ, ਉਹਨਾਂ ਦੀ ਨੱਠ ਭੱਜ ਸੀ, ਪਰ ਉਹਨਾਂ ਦੀ ਆਪਣੀ ਰਣਨੀਤੀ ਨਹੀਂ ਸੀ। ਕੰਪਨੀਆਂ ਨੂੰ ਲਾਭਕਾਰੀ ਬਣਾਉਣ ਤੇ ਸ਼ੇਅਰ ਉੱਪਰ ਲਿਜਾਣ ਵਿੱਚ ਬੌਸ ਦੀ ਨੀਤੀ ਹੀ ਗੁਣਕਾਰੀ ਸਿੱਧ ਹੋਈ ਸੀ। ਤਿੰਨੋਂ ਸੀ ਈ ਓ ਨੂੰ ਆਪਣਾ ਡਰ ਖਾਈ ਜਾ ਰਿਹਾ ਸੀ ਕਿ ਕਿਤੇ ਉਹਨਾਂ ਦੀ ਛੁੱਟੀ ਨਾ ਹੋ ਜਾਵੇ। ਬੌਸ ਆਏ, ਇਕੱਠਿਆਂ ਚਾਹ ਪੀਤੀ। ਬੌਸ ਨੇ ਤਿੰਨਾਂ ਸੀ ਈ ਓ ਨੂੰ ਮੁਬਾਰਕ ਦਿੱਤੀ ਤੇ ਦਸ ਮਿੰਟਾਂ ਮਗਰੋਂ ਬੌਸ ਨੇ ਕਿਹਾ ਕਿ ਮੀਟਿੰਗ ਆਉਣ ਵਾਲੇ ਸੋਮਵਾਰ ਨੂੰ ਕਰਾਂਗੇ।
ਅੱਜ ਉਹਨਾਂ ਨੂੰ ਦਿੱਲੀ ਜਾਣਾ ਪੈ ਰਿਹਾ, ਉੱਥੇ ਵਿੱਤ ਮੰਤਰੀ ਨਾਲ ਮੁਲਾਕਾਤ ਕਰਨੀ ਹੈ। ਤਿੰਨੇ ਸੀ ਈ ਓ ਚਲੇ ਗਏ ਤੇ ਮੈਂ ਬਾਹਰ ਆ ਕੇ ਬੈਠ ਗਿਆ ਸਾਂ। ਮੈਨੂੰ ਸਮਝ 'ਚ ਨਹੀਂ ਆ ਰਿਹਾ ਸੀ ਕਿ ਬੌਸ ਨੇ ਅਜਿਹਾ ਕਿਉਂ ਕੀਤਾ, ਮੀਟਿੰਗ ਅੱਗੇ ਕਿਉਂ ਪਾ ਦਿੱਤੀ। ਵਿੱਤ ਮੰਤਰੀ ਨਾਲ ਇਸ ਮਹੀਨੇ ਕੋਈ ਮੀਟਿੰਗ ਤੈਅ ਨਹੀਂ ਸੀ, ਇਹ ਮੈਨੂੰ ਚੰਗੀ ਤਰ੍ਹਾਂ ਪਤਾ ਸੀ। ਮੈਂ ਦੁਬਾਰਾ ਗੁਪਤ ਡਾਇਰੀ ਚੈੱਕ ਕੀਤੀ, ਅਜਿਹਾ ਕੁਝ ਵੀ ਨਹੀਂ ਸੀ। ਮੈਨੂੰ ਬੌਸ ਨੇ ਅੰਦਰ ਬੁਲਾਇਆ ਤੇ ਸੰਖੇਪ ਸ਼ਬਦਾਂ ਵਿੱਚ ਕੁਝ ਸਮਝਾਇਆ। ਮੈਂ ਸੀ ਈ ਓਜ਼ ਨਾਲ ਟੈਲੀਫੋਨ 'ਤੇ ਗੱਲਬਾਤ ਕੀਤੀ ਤੇ ਅਗਲੇ ਦਿਨ ਤਿੰਨ ਸਾਲ ਪਹਿਲਾਂ ਵਿਰੋਧੀ ਕੰਪਨੀਆਂ ਤੋਂ ਆਏ ਛੇ ਥਿੰਕ ਟੈਂਕਰ ਬਨਾਮ ਵਾਈਸ ਪ੍ਰੈਜ਼ੀਡੈਂਟਸ ਨੂੰ ਬੁਲਾਇਆ ਗਿਆ। ਵੱਖ-ਵੱਖ ਮੀਟਿੰਗਾਂ ਵਿੱਚ ਮੈਂ ਵੀ ਮੌਜੂਦ ਹੋਇਆ। ਹਰ ਥਾਂ ਇੱਕ ਹੀ ਫੈਸਲਾ ਤੇ ਇੱਕ ਹੀ ਹੁਕਮ। ਮਾਰਕੀਟਿੰਗ ਦੇ ਉਹਨਾਂ ਛੇ ਥਿੰਕ ਟੈਂਕਰਾਂ ਨੂੰ ਦੱਸਿਆ ਗਿਆ ਕਿ ਉਹਨਾਂ ਦਾ ਪੈਕੇਜ ਦੋ ਦਿਨ ਦੇ ਬਾਅਦ ਖਤਮ ਹੋਣ ਵਾਲਾ ਹੈ, ਪਰ ਹੁਣ ਉਹਨਾਂ ਦਾ ਨਵਾਂ ਪੈਕੇਜ ਹਰ ਸਾਲ ਪੱਚੀ ਲੱਖ ਰੁਪਏ ਹੀ ਸੰਭਵ ਹੈ, ਜੋ ਪਹਿਲਾਂ ਇੱਕ ਕਰੋੜ ਦਸ ਲੱਖ ਰੁਪਏ ਦਾ ਸੀ। ਤੇ ਉਸ ਨਵੇਂ ਪੈਕੇਜ ਲਈ ਵੀ ਉਹਨਾਂ ਨੂੰ ਮਾਲਦੀਵਜ਼, ਦੁਬਈ ਤੇ ਅਰਬ ਦੇਸ਼ਾਂ ਵਿੱਚ ਜਾਣਾ ਪਵੇਗਾ। ਫੈਸਲਾ ਉਹਨਾਂ ਨੇ ਲੈਣਾ ਤੇ ਉਹਨਾਂ ਨੇ ਕੀ ਕਰਨਾ, ਕੰਪਨੀ 'ਚ ਰਹਿਣਾ ਜਾਂ ਕੰਪਨੀ ਛੱਡਣੀ ਹੈ। ਮੈਂ ਮਹਿਸੂਸ ਕੀਤਾ ਕਿ ਉਹਨਾਂ ਛੇਆਂ ਦੇ ਚਿਹਰੇ ਇੰਝ ਲਟਕ ਗਏ ਸੀ ਜਿਵੇਂ ਉਹਨਾਂ ਦੇ ਸਿਰਾਂ ਉੱਤੇ ਅਸਮਾਨ ਤੋਂ ਬਿਜਲੀ ਡਿੱਗ ਪਈ ਹੋਵੇ ਤੇ ਉਸ ਵਿੱਚ ਉਹ ਸੜ ਕੇ ਸੁਆਹ ਹੋ ਰਹੇ ਹੋਣ। ਉਹਨਾਂ ਦੀ ਜ਼ੁਬਾਨ ਉਹਨਾਂ ਦੇ ਤਾਲੂ ਨਾਲ ਜਾ ਲੱਗੀ ਸੀ। ਉਹ ਸਾਰੇ ਛੇ ਨਾ ਕੁਝ ਬੋਲਣ ਤੇ ਨਾ ਹੀ ਕੁਝ ਸੁਣਨ ਦੀ ਹਾਲਤ ਵਿੱਚ ਰਹਿ ਗਏ ਸੀ। ਮੈਨੂੰ ਡਰ ਲੱਗ ਰਿਹਾ ਸੀ ਕਿ ਕਿਤੇ ਉਹਨਾਂ ਨੂੰ ਬ੍ਰੇਨ ਹੈਮਰੇਜ ਜਾਂ ਹਾਰਟ ਅਟੈਕ ਹੀ ਨਾ ਹੋ ਜਾਵੇ। ਮੇਜ਼ 'ਤੇ ਰੱਖੇ ਪਾਣੀ ਦੇ ਗਲਾਸ ਬਿਨਾਂ ਪੀਤੇ ਹੀ ਉਹ ਸਾਰੇ ਬਾਹਰ ਨਿਕਲ ਗਏ। ਕਿਸੇ ਵੀ ਸਹਿ ਕਰਮਚਾਰੀ ਨਾਲ ਉਹਨਾਂ ਵਿੱਚ ਗੱਲਬਾਤ ਕਰਨ ਦੀ ਸਮਰੱਥਾ ਬਾਕੀ ਨਹੀਂ ਬਚੀ ਸੀ। ਬਾਹਰ ਜਾਂਦੇ ਹੋਏ ਇੰਜ ਲੱਗ ਰਹੇ ਸੀ ਜਿਵੇਂ ਉਹ ਚਾਰੇ ਪਾਸੇ ਹਨੇਰੇ ਨਾਲ ਜੂਝ ਰਹੇ ਹੋਣ ਤੇ ਉਹਨਾਂ ਨੂੰ ਕੁਝ ਵੀ ਸਾਫ਼-ਸਾਫ਼ ਨਜ਼ਰ ਨਹੀਂ ਸੀ ਆ ਰਿਹਾ। ਅਗਲੇ ਦੋ ਦਿਨਾਂ ਵਿੱਚ ਉਹਨਾਂ ਨੇ ਫੈਸਲਾ ਲੈਣਾ ਸੀ ਕਿ ਉਹਨਾਂ ਨੇ ਜਿਉਣਾ ਜਾਂ ਨਹੀਂ ਜਿਉਣਾ। ਮੈਨੂੰ ਉਹ ਛੇ ਬਿਲਕੁਲ ਤੁਰਦੇ ਫਿਰਦੇ ਮੁਰਦੇ ਲੱਗ ਰਹੇ ਸੀ। ਅਗਲੇ ਦੋ ਦਿਨਾਂ ਵਿੱਚ ਦੋ ਅਖੌਤੀ ਥਿੰਕ ਟੈਂਕਰਾਂ ਨੂੰ ਹਾਰਟ ਅਟੈਕ ਹੋ ਗਿਆ ਤੇ ਉਹਨਾਂ ਵਿੱਚੋਂ ਚਾਰ ਦੇ ਅਸਤੀਫੇ ਕੋਰੀਅਰ ਦੁਆਰਾ ਪਹੁੰਚ ਗਏ ਸਨ। ਸਾਨੂੰ ਸਾਰਿਆਂ ਨੂੰ ਪਤਾ ਸੀ ਕਿ ਹੁਣ ਕੋਈ ਵੀ ਕੰਪਨੀ ਉਹਨਾਂ ਨੂੰ ਨੌਕਰੀ 'ਤੇ ਨਹੀਂ ਰੱਖੇਗੀ, ਕਿਉਂਕਿ ਉਹਨਾਂ ਦੇ ਥਿੰਕ ਟੈਂਕਰ ਦਿਮਾਗ ਖਾਲੀ ਤੇ ਖੋਖਲੇ ਕਰ ਦਿੱਤੇ ਗਏ ਸਨ। ਅਗਲੇ ਸੋਮਵਾਰ ਮੀਟਿੰਗ ਨਹੀਂ ਹੋਈ ਤੇ ਤਿੰਨੇ ਸੀ ਈ ਓ ਤੋਂ ਵੀ ਅਸਤੀਫੇ ਲੈ ਲਏ ਗਏ ਸਨ, ਜਿਨ੍ਹਾਂ ਨੇ ਸੋਮਵਾਰ ਦੀ ਮੀਟਿੰਗ ਵਿੱਚ ਸ਼ਾਮਲ ਹੋਣਾ ਸੀ।
ਕੰਪਨੀ ਨੂੰ ਹਮੇਸ਼ਾ ਨਵੇਂ ਖੂਨ ਤੇ ਨਵੇਂ ਵਿਚਾਰਾਂ ਵਾਲੇ ਸੀ ਈ ਓ ਤੇ ਕਰਮਚਾਰੀਆਂ ਦੀ ਲੋੜ ਹੁੰਦੀ ਹੈ, ਨਾ ਕਿ ਡਰਨਿਆਂ ਦੀ। ਇਹ ਮੈਂ ਮਹਿਸੂਸ ਕਰ ਰਿਹਾ ਸਾਂ।